ਤਾਂ ਪੰਜਾਬ ਦੇ ਵਿੱਚ ਆਏ ਦਿਨ ਫਿਰੌਤੀ ਮੰਗਣ ਦੀਆਂ ਜਿਹੜੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਗੈਂਗਸਟਰਾਂ ਦੇ ਵੱਲੋਂ ਲੋਕਾਂ ਦੇ ਕੋਲੋਂ ਜਿਹੜੇ ਫਿਰੌਤੀ ਮੰਗੀ ਜਾਂਦੀ ਹੈ, ਤੇ ਹੁਣ ਇਸ ਫਿਰੌਤੀ ਮੰਗਣ ਦੇ ਮੁੱਦੇ ਨੂੰ ਲੈ ਕੇ police ਵੀ ਜਿਹੜੀ ਸਤਰਕ ਨਜ਼ਰ ਆ ਰਹੀ ਹੈ। ਦੱਸਦੀ ਕਿ ਆਏ ਦਿਨ police ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਢੁਕਵੀਂ ਕਾਰਵਾਈ ਕੀਤੀ ਜਾ ਰਹੀ ਹੈ। ਤੇ ਹੁਣ ਦੱਸਦੀ ਕਿ taran taaran ਦੇ ਵਿੱਚ ਜਿਹੜਾ ਕਿ ਲਗਾਤਾਰ ਫਿਰੌਤੀ ਦੇ ਮਾਮਲੇ ਸਾਹਮਣੇ ਆ ਰਹੇ ਸੀ, ਜਿੱਥੇ ਕਿ police ਅਤੇ ਗੈਂਗਸਟਰਾਂ ਦੇ ਵਿਚਾਲੇ ਗੋਲੀ ਚੱਲਣ ਦੀ ਜਿਹੜੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤੇ ਉੱਥੇ ਹੀ ਹੁਣ ਤਾਜ਼ਾ ਮਾਮਲਾ ਜਿਹੜਾ taran taaran ਦੇ ਪਿੰਡ ਤੂਤਵਾਲਾ ਤੋਂ ਸਾਹਮਣੇ ਆ ਰਿਹਾ, ਜਿੱਥੇ ਪ੍ਰਭ ਦਾਸੂਵਾਲ ਦੇ ਤਿੰਨ ਗੁਰਗੇ ਜਿਹੜੇ police ਨੇ ਗ੍ਰਿਫਤਾਰ ਕੀਤੇ ਨੇ। ਦੱਸਦੀ ਕਿ ਗੋਲੀਬਾਰੀ ਚੱਲੀ ਹੈ, ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਗੈਂਗਸਟਰ ਦੇ ਦੋ ਜਿਹੜੇ ਗੁਰਗੇ ਨੇ ਜ਼ਖਮੀ ਹੋ ਜਾਂਦੇ ਨੇ ਤੇ ਤੀਜੇ ਨੂੰ ਵੀ ਜਿਹੜਾ police ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ। ਔਰ ਪੰਜਾਬ police ਨੂੰ ਇੱਕ ਵੱਡੀ ਸਫਲਤਾ ਵੀ ਮਿਲੀ ਹੈ, ਕਿਉਂਕਿ ਲਗਾਤਾਰ ਇਹਨਾਂ ਗੈਂਗਸਟਰਾਂ ਦੇ ਵੱਲੋਂ ਜਿਹੜੀ ਫਿਰੌਤੀ ਮੰਗੀ ਜਾ ਰਹੀ ਸੀ, ਜਿਹੜੇ ਮਾਮਲੇ ਸਾਹਮਣੇ ਆ ਰਹੇ ਸੀ, ਤਾਂ ਉਸ ਨੂੰ ਲੈ ਕੇ ਹੁਣ ਪੰਜਾਬ police ਤੇ ਪੰਜਾਬ ਸਰਕਾਰ ਜਿਹੜੀ ਲਗਾਤਾਰ ਸਖਤ ਨਜ਼ਰ ਆ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਜਿਹੜਾ police ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਇਸ ਤਰ੍ਹਾਂ ਕਿ ਅੱਜ ਇੰਸਪੈਕਟਰ ਗੁਰਚਰਨ ਸਿੰਘ ਐਸਐਚਓ ਸਦਰ ਪੱਟੀ, ਜੋ ਕਿ ਆਪਣੀ police ਪਾਰਟੀ ਸਮੇਤ ਜਿਹੜੇ ਹੀ ਪਿੰਡ ਤੂਤ ਮੰਗਾਲਾ ਤੋਂ ਗਜਲ ਪਿੰਡ ਨੂੰ ਡਰੇਨ ਦੇ ਰਸਤੇ ਰਸਤੇ ਜਾ ਰਹੇ ਸੀ ਤੇ ਬਹਾਦਰ ਰਕਬਾ ਜੋਧ ਸਿੰਘ ਵਾਲਾ ਦੇ ਕਰੀਬ ਜਦੋਂ ਪਹੁੰਚੇ ਆ ਤੇ ਮੋਟਰਸਾਈਕਲ ਤੇ ਅੱਗੋਂ ਇਹਨਾਂ ਨੂੰ ਤਿੰਨ ਨੌਜਵਾਨ ਜਿਹੜੇ ਆਉਂਦੇ ਦਿਖਾਈ ਦਿੱਤੇ ਆ। ਇਹਨਾਂ ਨੂੰ ਸ਼ੱਕ ਪੈਣ ਤੇ ਇਹਨਾਂ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਰੁਕਣ ਦਾ। ਉਹਨਾਂ ਨੇ ਰੁਕਣ ਦੀ ਬਜਾਏ ਇੱਕਦਮ ਜਿਹੜਾ ਡਰੇਨ ਦੇ ਰਸਤਾ ਹੈ, ਕੱਚਾ ਰਸਤਾ, ਉਧਰ ਨੂੰ ਮੋਟਰਸਾਈਕਲ ਮੋੜ ਲਿਆ ਤੇ ਅੱਗਿਓਂ ਇਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੀ ਹੈ police ਪਾਰਟੀ ਦੇ, ਜਿਹਦੇ ਵਿੱਚੋਂ ਇੱਕ ਫਾਇਰ ਜਿਹੜਾ ਉਹ police ਪਾਰਟੀ ਦੀ ਗੱਡੀ ਤੇ ਲੱਗਾ ਹੈ, ਇੱਕ ਜਿਹੜਾ ਉਹ ਹਵਾਈ ਹਵਾ 'ਚ ਹੋਇਆ ਫਾਇਰ। ਤੇ police ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕਰ ਕੀਤੀ ਹੈ, ਜਿਹਦੇ ਵਿੱਚ ਇੱਕ ਅਕਿਊਜ਼ਡ ਲਵਪ੍ਰੀਤ ਸਿੰਘ ਵਾਸੀ ਬਲਟੋਏ ਦਾ ਹੈ, ਉਹਦੇ ਲੱਤ ਤੇ ਗੋਲੀ ਲੱਗੀ ਹੈ ਔਰ ਦੂਸਰਾ ਅਕਿਊਜ਼ਡ ਵੀ ਲਵਪ੍ਰੀਤ ਸਿੰਘ ਹੀ ਆ, ਜੋ ਕਿ ਲੋਕਾ ਪਿੰਡ ਹੈ ਮੱਲਾਂ ਵਾਲੇ ਥਾਣੇ ਦਾ, ਉਹਦੇ ਗੋਲੀ ਲੱਗੀ ਆ, ਜਿਨ੍ਹਾਂ ਨੂੰ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਪੱਟੀ ਜਿਹੜਾ ਲੈ ਕੇ ਗਏ ਆ ਅਸੀਂ। ਇਹ ਟੋਟਲ ਤਿੰਨ ਜਾਣੇ ਸੀ। ਥਰਡ ਪਰਸਨ ਜਿਹੜਾ ਸੀ ਉਹ ਮਹਿਕਦੀਪ ਸਿੰਘ ਸੀ, ਉਹ ਵੀ ਉਹ ਠੱਠੇ ਪਿੰਡ ਦਾ ਸੀ। ਇੱਕ ਇਹਨਾਂ ਕੋ ਰਿਵਾਲਵਰ ਹੈ ਬੱਤੀ ਬੋਰ ਦਾ, ਕੰਟਰੀ ਮੇਡ ਦੇਸੀ ਪਿਸਟਲ ਦੇਸੀ ਆ, ਉਹ ਰਿਕਵਰ ਹੋਇਆ ਹੈ ਤੇ ਨਾਲ ਦੋ ਖੋਲ ਆ ਔਰ ਚਾਰ ਰੌਂਦ। ਬੇਸਿਕਲੀ ਜਿਹੜੀ ਹੈ ਜਿਹੜਾ ਪ੍ਰਭ ਦਾਸੂ ਵਾਲਾ ਉਸ ਗਰੋਹ ਦੇ ਮੈਂਬਰ ਹੈ ਜਿਹੜਾ ਆ, ਉਹਦੇ ਕਹਿਣ ਤੇ ਹੀ ਇਹ ਸਾਰਾ ਕਾਰਵਾਈ ਕਰਦੇ ਆ। ਜਿਹੜੇ ਭੋਲੇ ਭਾਲੇ ਲੋਕ ਆ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਆ, ਉਹਨਾਂ ਦੇ ਘਰਾਂ ਦੇ ਫਾਇਰ ਕਰ ਦਿੰਦੇ ਆ, ਫਿਰ ਉਹਨਾਂ ਤੋਂ ਫਿਰੌਤੀਆਂ ਦੀ ਡਿਮਾਂਡ ਕਰਦੇ ਆ। ਉਹ ਹੈ ਇੱਕ ਲਵ ਤੇ ਪਰਚੇ ਦਰਜ ਆ, ਦੋ ਪਰਚੇ ਦਰਜ ਆ, ਬਾਕੀ ਸਾਰਾ ਰਿਕਾਰਡ ਚੈੱਕ ਕਰਕੇ ਜੇਲ੍ਹ 'ਚ ਪਤਾ ਖਿਲਾਫ ਜਿਹੜਾ ਹੈ ਪੁਲਿਸ ਪਾਰਟੀ ਤੇ ਇਹਨਾਂ ਨੇ ਫਾਇਰ ਕੀਤਾ ਹੈ, ਉਹਦੇ ਸਬੰਧ ਚ ਮੁਕੱਦਮਾ ਦਰਜ ਕਰਕੇ। ਮੈਟਰ ਇਸ ਤਰ੍ਹਾਂ ਹੈ ਕਿ ਅੱਜ ਇੰਸਪੈਕਟਰ ਗੁਰਚਰਨ ਸਿੰਘ ਐਸਐਚਓ ਸਦਰ ਪੱਟੀ, ਜੋ ਕਿ ਆਪਣੀ ਪੁਲਿਸ ਪਾਰਟੀ ਸਮੇਤ ਜਿਹੜੇ ਹੀ ਪਿੰਡ ਤੂਤ ਮੰਗਾਲਾ ਤੋਂ ਗਜਲ ਪਿੰਡ ਨੂੰ ਡਰੇਨ ਦੇ ਰਸਤੇ ਰਸਤੇ ਜਾ ਰਹੇ ਸੀ ਤੇ ਬਹਾਦਰ ਰਕਬਾ ਜੋਧ ਸਿੰਘ ਵਾਲਾ ਦੇ ਕਰੀਬ ਜਦੋਂ ਪਹੁੰਚੇ ਆ ਤੇ ਮੋਟਰਸਾਈਕਲ ਤੇ ਅੱਗੋਂ ਇਹਨਾਂ ਨੂੰ ਤਿੰਨ ਨੌਜਵਾਨ ਜਿਹੜੇ ਆਉਂਦੇ ਦਿਖਾਈ ਦਿੱਤੇ ਆ। ਇਹਨਾਂ ਨੂੰ ਸ਼ੱਕ ਪੈਣ ਤੇ ਇਹਨਾਂ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਰੁਕਣ ਦਾ। ਉਹਨਾਂ ਨੇ ਰੁਕਣ ਦੀ ਬਜਾਏ ਇੱਕਦਮ ਜਿਹੜਾ ਡਰੇਨ ਦੇ ਰਸਤਾ ਹੈ, ਕੱਚਾ ਰਸਤਾ, ਉਧਰ ਨੂੰ ਮੋਟਰਸਾਈਕਲ ਮੋੜ ਲਿਆ ਤੇ ਅੱਗਿਓਂ ਇਹਨਾਂ ਨੇ ਭੱਜ- ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੀ ਹੈ ਪੁਲਿਸ ਪਾਰਟੀ ਦੇ, ਜਿਹਦੇ ਵਿੱਚੋਂ ਇੱਕ ਫਾਇਰ ਜਿਹੜਾ ਹੈ ਉਹ ਪੁਲਿਸ ਪਾਰਟੀ ਦੀ ਗੱਡੀ ਤੇ ਲੱਗਾ ਹੈ, ਇੱਕ ਜਿਹੜਾ ਉਹ ਹਵਾਈ ਹਵਾ 'ਚ ਹੋਇਆ ਫਾਇਰ। ਤੇ ਪੁਲਿਸ ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕਰ ਕੀਤੀ ਹੈ, ਜਿਹਦੇ ਵਿੱਚ ਇੱਕ ਅਕਿਊਜ਼ਡ ਲਵਪ੍ਰੀਤ ਸਿੰਘ ਵਾਸੀ ਬਲਟੋਏ ਦਾ ਹੈ, ਉਹਦੇ ਲੱਤ ਤੇ ਗੋਲੀ ਲੱਗੀ ਹੈ ਔਰ ਦੂਸਰਾ ਅਕਿਊਜ਼ਡ ਵੀ ਲਵਪ੍ਰੀਤ ਸਿੰਘ ਹੀ ਆ, ਜੋ ਕਿ ਲੋਕਾ ਪਿੰਡ ਹੈ ਮੱਲਾਂ ਵਾਲੇ ਥਾਣੇ ਦਾ, ਉਹਦੇ ਗੋਲੀ ਲੱਗੀ ਆ, ਜਿਨ੍ਹਾਂ ਨੂੰ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਪੱਟੀ ਜਿਹੜਾ ਲੈ ਕੇ ਗਏ ਆ ਅਸੀਂ। ਇਹ ਟੋਟਲ ਤਿੰਨ ਜਾਣੇ ਸੀ। ਥਰਡ ਪਰਸਨ ਜਿਹੜਾ ਸੀ ਉਹ ਮਹਿਕਦੀਪ ਸਿੰਘ ਸੀ, ਉਹ ਵੀ ਉਹ ਠੱਠੇ ਪਿੰਡ ਦਾ ਸੀ। ਇੱਕ ਇਹਨਾਂ ਕੋ ਰਿਵਾਲਵਰ ਹੈ ਬੱਤੀ ਬੋਰ ਦਾ, ਕੰਟਰੀ ਮੇਡ ਦੇਸੀ ਪਿਸਟਲ ਦੇਸੀ ਆ, ਉਹ ਰਿਕਵਰ ਹੋਇਆ ਹੈ ਤੇ ਨਾਲ ਦੋ ਖੋਲ ਆ ਔਰ ਚਾਰ ਰੌਂਦ। ਬੇਸਿਕਲੀ ਜਿਹੜੀ ਹੈ ਜਿਹੜਾ ਪ੍ਰਭ ਦਾਸੂ ਵਾਲਾ ਉਸ ਗਰੋਹ ਦੇ ਮੈਂਬਰ ਹੈ ਜਿਹੜਾ ਆ, ਉਹਦੇ ਕਹਿਣ ਤੇ ਹੀ ਇਹ ਸਾਰਾ ਕਾਰਵਾਈ ਕਰਦੇ ਆ। ਜਿਹੜੇ ਭੋਲੇ ਭਾਲੇ ਲੋਕ ਆ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਆ, ਉਹਨਾਂ ਦੇ ਘਰਾਂ ਦੇ ਫਾਇਰ ਕਰ ਦਿੰਦੇ ਆ, ਫਿਰ ਉਹਨਾਂ ਤੋਂ ਫਿਰੌਤੀਆਂ ਦੀ ਡਿਮਾਂਡ ਕਰਦੇ ਆ। ਉਹ ਹੈ ਇੱਕ ਲਵ ਤੇ ਪਰਚੇ ਦਰਜ ਆ, ਦੋ ਪਰਚੇ ਦਰਜ ਆ। ਬਾਕੀ ਸਾਰਾ ਰਿਕਾਰਡ ਚੈੱਕ ਕਰਕੇ ਜੇਲ੍ਹ 'ਚ ਪਤਾ ਖਿਲਾਫ ਜਿਹੜਾ ਹੈ ਪੁਲਿਸ ਪਾਰਟੀ ਤੇ ਇਹਨਾਂ ਨੇ ਫਾਇਰ ਕੀਤਾ ਹੈ, ਉਹਦੇ ਸਬੰਧ ਚ ਮੁਕੱਦਮਾ ਦਰਜ ਕਰਕੇ।